ਸੋ ਆਈ I think ਆ ਜਿਹੜੀ ਇੱਕ ਹੁਣ ਅਮਰੀਕਾ ਨੂੰ ਅ, ਜਿਹੜੀ ਅਮਰੀਕਾ ਤੋਂ ਇੰਡੀਆ ਨੂੰ ਵਾਪਸ ਗਈ ਆ ਇੱਕ ਸੌ ਚਾਰ ਜਣਿਆਂ ਦੀ, ਉਹਦੇ ਵਿੱਚ ਬਹੁਤ ਸਾਰੇ ਉਹ ਲੋਕ ਸੀਗੇ ਜਿਹੜੇ ਉਹਨਾਂ ਨੂੰ ਥੋੜਾ ਥੋੜਾ ਚਿਰ ਹੀ ਹੋਇਆ ਸੀ ਅਜੇ ਆਇਆਂ ਨੂੰ। ਕਿਸੇ ਦੇ ਕੋਈ ਪੰਦਰਾਂ ਦਿਨ ਵਾਲੀ ਖਬਰ ਆ ਰਹੀ ਸੀ, ਕਿਸੇ ਦਾ ਕੁਛ ਜਿਹੜਾ ਉਹ ਚੀਜ਼ ਆ ਰਹੀ ਸੀ।
ਜੀ
ਸੋ ਇਹਦਾ ਮਤਲਬ ਇਹ ਇਹ ਜਿਹੜੀ ਨਵੀਂ ਗਾਈਡੈਂਸ ਦੇ ਅਧੀਨ ਜਿਹੜਾ C F R ਇੱਕ ਹਜ਼ਾਰ ਤਿੰਨ ਪੁਆਇੰਟ ਚਾਰ ਦੋ ਦਾ ਤੁਸੀਂ ਗੱਲ ਕੀਤੀ ਆ ਵੀ ਇੱਕ ਤੋਂ ਸੱਤ ਦਿਨਾਂ 'ਚ ਉਹਨਾਂ ਦਾ ਫੈਸਲਾ ਲੈ ਕੇ ਉਹਨਾਂ ਨੂੰ ਜਲਦੀ ਤੋਂ ਜਲਦੀ ਡਿਪੋਰਟ ਕੀਤਾ ਜਾ ਰਿਹਾ ਹੈ।
ਜੀ।
ਸੋ ਹੁਣ ਇੱਥੇ ਅ, ਦੋ ਚੀਜ਼ਾਂ ਜਿਹੜੀਆਂ ਮੈਂ ਪੁੱਛਣਾ ਚਾਹੁੰਦਾ ਨਾਲ ਹੀ, ਅ, ਇੱਕ ਤਾਂ ਉਹ ਲੋਕ ਜਿਹੜੇ ਦੋ ਸਾਲ ਦੇ ਵਿੱਚ ਵਿੱਚ ਜਿਨ੍ਹਾਂ ਨੇ ਆ ਕੇ ਸਮੇਂ ਸਿਰ ਅਸਾਈਲਮ ਲਾਤਾ ਜਾਂ ਜਿਹੜੇ ਬਾਰਡਰ ਤੇ ਫੜ ਹੋ ਗਏ ਸੀ ਉਹ, ਤੇ ਇੱਕ ਉਹ ਜਿਹੜੇ ਸੇਫ ਲੰਘ ਗਏ ਸੀ, ਇਹਨਾਂ ਦੋਨਾਂ ਦੇ ਲਈ ਵੀ ਥੋੜਾ ਡਿਫਰੈਂਸ ਹੋਊਗਾ ਜਾਂ ਸੇਮ ਥਿੰਗ ਹੋਊਗੀ, ਜਾਂ ਦੋਨੋਂ ਹੀ ਇਹਦੇ ਇਹਦੇ ਇਸ ਜਿਹੜੇ ਦੋ ਸਾਲ ਤੋਂ ਹੇਠਾਂ ਵਾਲੇ ਐਕਸਪੀਡਾਈਟਡ ਰਿਮੂਵਲ ਵਾਲੇ, ਇਹ ਜਿਹੜਾ ਤੁਸੀਂ ਰੂਲ ਦਾ ਜਿਹੜਾ ਉਹ ਦੱਸਿਆ, ਕਾਨੂੰਨ ਦਾ ਜਿਹੜਾ ਇਹ ਪਾਰਟ ਦੱਸਿਆ ਵੀ ਉਹਦੇ ਅੰਡਰ ਆਉਂਦੇ ਆ?
ਇਹ ਤਾਂ ਦੇਖੋ, ਜੇ ਸਰਕਾਰੀ ਵਕੀਲ ਕਹਿ ਦੇ ਕਿ ਮੈਂ ਅੱਗੇ ਕੇਸ ਨਹੀਂ ਵਧਾਉਣਾ ਇਮੀਗ੍ਰੇਸ਼ਨ ਕੋਰਟ ਦੇ ਵਿੱਚ, ਤੇ ਉਹ ਵੀ ਤੇ ਉਸੀ ਚਪੇਟ ਦੇ ਵਿੱਚ ਆ ਗਏ ਨਾ ਰੂਲ ਦੇ। ਸੋ ਜਿਹੜੇ ਨਾਰਮਲ ਤੁਸੀਂ ਕਹਿ ਰਹੇ ਆ ਕਿ ਲੋਕੀ ਜਿਨ੍ਹਾਂ ਨੇ ਕੇਸ ਕੂਸ ਅਜੇ ਲਾਏ ਨਹੀਂ ਸੀਗੇ ਜਾਂ ਕੋਰਟ ਸਿਸਟਮ 'ਚ ਨਹੀਂ ਸੀਗੇ ਜਾਂ ਜਿਹੜੇ ਸੇਫ ਲੰਘ ਕੇ ਆਏ ਸੀਗੇ ਜਾਂ ਜਿਹੜੇ ਬਾਰਡਰ ਟੱਪਦੇ ਆ, ਉਹ ਤੇ ਆਂਦੇ ਹੀ ਆਂਦੇ ਸੀਗੇ ਹਿਸਟੋਰੀਕਲੀ, ਉਹਨਾਂ ਨੂੰ ਫੜ ਕੇ ਪੁੱਛਿਆ ਜਾ ਸਕਦਾ ਸੀਗਾ।
ਹੂੰ ਹੂੰ
ਪਰ ਜਿੱਦਾਂ ਦੱਸਿਆ ਕਿ ਜਿਹੜੀ ਟਰੰਪ ਐਡਮਿਨਿਸਟ੍ਰੇਸ਼ਨ ਆ, ਉਹਦੇ ਥੱਲੇ ਜਿਹੜੇ ਵਕੀਲ ਆ, ਉਹ ਇਹਨੂੰ ਹੋਰ ਥੋੜਾ ਜਿਹਾ ਗਾਂਹ ਲੈ ਕੇ ਜਾ ਸਕਦੇ ਆ ਕਿ ਭਾਵੇਂ ਤੁਸੀਂ ਇਮੀਗ੍ਰੇਸ਼ਨ ਕੋਰਟ ਸਿਸਟਮ ਦੇ ਵਿੱਚ ਵੀ ਹੈਗੇ ਆ, ਉਹਨਾਂ ਨੂੰ ਵੀ ਜਿਹੜਾ ਤੰਗ ਕੀਤਾ ਜਾ ਸਕਦਾ। ਪਹਿਲਾਂ ਕੀ ਗੱਲਾਂ ਹੁੰਦੀਆਂ ਸੀਗੀਆਂ, ਜੇ ਤੁਸੀਂ ਇਹੀ ਗੱਲ ਬਾਈਡਨ ਦੇ ਕਾਰਜਕਾਲ ਜਾਂ ਤੋਂ ਪਹਿਲਾਂ ਪੁੱਛਦੇ ਤਾਂ ਤੁਹਾਨੂੰ ਕੋਈ ਵੀ ਵਕੀਲ ਉਹ ਕਹਿੰਦਾ ਕਿ ਨਹੀਂ, ਇਦਾਂ ਨਹੀਂ ਹੋ ਸਕਦਾ, ਲਾਅ ਐਂਡ ਆਰਡਰ ਆ, ਡਿਊ ਪ੍ਰੋਸੈਸ ਆ, ਤੁਹਾਡੀ ਹੀਅਰਿੰਗ ਆ ਗਈ ਆ, ਇਦਾਂ ਨਹੀਂ ਹੁੰਦਾ ਹੁੰਦਾ, ਇਦਾਂ ਕਦੀ ਨਹੀਂ ਹੋਇਆ, ਤੁਹਾਡੀ ਤਰੀਕ ਆਊਗੀ। ਹੁਣ ਉਹ ਚੀਜ਼ ਕੋਈ ਨਹੀਂ ਕਹਿ ਸਕਦਾ,
ਹੂੰ
ਕਿਉਂਕਿ ਹੁਣ ਜਿਹੜੀ ਸੀਗੀ ਟਰੰਪ ਸਰਕਾਰ ਨੇ ਵੀ ਫਿਰ ਜੱਟਾਂ ਵਾਲਾ ਹਿਸਾਬ ਕੀਤਾ ਕਿ ਜੇ ਉਧਰੋਂ ਦੇ ਪਾਸੇ ਬੰਦੇ ਨਹੀਂ ਆਣੇ ਹਟਦੇ ਤਾਂ ਇਧਰੋਂ ਵੀ ਇਹ ਆ ਕਿ ਮੈਂ ਵੀ ਭੇਜੂੰਗਾ, ਹਨਾ। ਇਹਨੇ ਤੁਸੀਂ ਦੇਖੋ ਕਿ ਡੇ ਵਨ ਤੋਂ ਇਹਨੇ ਆਂਦੇ ਹੀ ਜਿਹੜਾ ਪਲਾਨ ਸੀਗਾ ਸਿੱਧੇ ਇਹਨੇ ਲਾਗੂ ਕਰਤਾ, ਠੀਕ ਹੈ, ਟੈਰਿਫ ਲਾਤੇ ਇਹਨਾਂ ਨੇ।
ਹੂੰ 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 ਹੂੰ।
ਮੈਕਸੀਕੋ ਨੇ ਦੇਖ ਲਓ ਜਿਹੜਾ ਤਰਲੇ ਮਿੰਨਤਾਂ ਕਰਦੀ ਹੁੰਦੀ ਸੀ ਬਾਈਡਨ ਸਰਕਾਰ ਤੇ, ਦਸ ਹਜ਼ਾਰ ਜਿਹੜੇ ਬੰਦੇ ਹੁਣ ਮੈਕਸੀਕੋ ਨੇ ਆਪਣੇ ਜਿਹੜੇ ਲਾਅ ਐਨਫੋਰਸਮੈਂਟ ਆਫੀਸਰਸ ਬਾਰਡਰ ਉੱਤੇ ਕਰਨ ਨੂੰ ਲਗਾਏ ਆ।
ਉਹ ਕੈਨੇਡਾ ਵਾਲਿਆਂ ਨੂੰ ਵੀ ਲਾਉਣੇ ਪੈ ਗਏ, ਉਹਨਾਂ ਨੇ ਵੀ ਦਸ ਹਜ਼ਾਰ ਲਾਏ ਆ।
ਹਾਂਜੀ।
ਹੂੰ ਸੋ ਇਹਦੇ ਵਿੱਚ ਅ, ਚਾਹੇ ਕੋਈ ਅਸਾਈਲਮ ਆਫਿਸ ਦੇ ਵਿੱਚ ਆ ਤੇ ਚਾਹੇ ਉਹ ਕੋਰਟ ਦੇ ਵਿੱਚ ਆ, ਇਹ ਦੋਨਾਂ ਦੇ ਉੱਤੇ ਹੀ ਲਾਗੂ ਆ। ਦੋ ਸਾਲ ਤੋਂ ਵਿੱਚ ਵਾਲਾ ਜਿਹੜਾ ਆ, ਇਹ ਡਸ not matter ਤੁਸੀਂ ਇਕੱਲੇ ਕੋਰਟ 'ਚ ਆ ਜਾਂ ਅਸਾਈਲਮ ਆਫਿਸ ਦੇ ਵਿੱਚ ਆ।
ਜੀ
ਅ, ਕੀ ਜਦੋਂ ਆਈਸ ਤੇ ਬੰਦਾ ਜਾਂਦਾ ਆ, ਹਾਜ਼ਰੀ ਲਵਾਉਣ ਦੇ ਲਈ ਵੀ ਜਾਂਦਾ ਹੈ, ਉਦੋਂ ਵੀ ਇਹਨਾਂ ਨੂੰ ਉੱਥੋਂ ਚੱਕਿਆ ਜਾ ਸਕਦਾ?
ਜੀ।
ਹੂੰ ਜੀ। ਸੋ ਇਹ ਇਸ ਟਾਈਮ ਜਿਹੜੀ ਉਹ ਚੀਜ਼ ਅ, ਚੱਲ ਰਹੀ ਹੈਗੀ ਆ ਤੇ ਹੁਣ ਹਾਂਜੀ।
ਡੀਯੂਆਈ, ਸਪੀਡਿੰਗ ਜਿਹੜੀਆਂ ਚੀਜ਼ਾਂ ਨਾ, ਡੀਯੂਆਈ, ਸਪੀਡਿੰਗ ਕਿੱਦਾਂ, ਤੇ ਡੀਯੂਆਈ ਤੇ ਹੁਣ ਜਿੱਦਾਂ ਉਹ ਰੈਫਰ ਕਰ ਰਹੇ ਆ ਤੇ ਦੋ ਸਾਲ ਤੋਂ ਜਿਹੜਾ ਘੱਟ ਹੋਇਆ, ਮੈਂ ਕਿਹਾ ਡੀਯੂਆਈ ਤੁਹਾਨੂੰ ਡਿਪੋਰਟ ਨਹੀਂ ਕਰਾਂਦੀ ਇਟਸੈਲਫ।
ਹਾਂ ਹਾਂ ਹੂੰ ਹੂੰ ਹੂੰ
ਡੀਯੂਆਈ ਦੇ ਬੇਸ ਤੇ ਤੁਸੀਂ ਫੜੇ ਜਾਂਦੇ ਆ ਤੇ ਫਿਰ ਰੈਫਰ ਹੋ ਜਾਂਦੇ ਆ ਆਈਸ ਦੇ, ਤੇ ਉਹ ਚੀਜ਼ ਤੁਹਾਨੂੰ ਜ਼ਰੂਰ ਡਿਪੋਰਟ ਕਰਾ ਦਿੰਦੀ ਆ ਕਿ ਉਹ ਦੋ ਸਾਲ ਵਾਲੀ ਜਿਹੜੀ ਧਾਰਾ ਤੁਹਾਡੇ ਤੇ ਜੇ ਲਾਤੀ ਉਹਨਾਂ ਨੇ।
ਹੂੰ ਹੂੰ ਹੂੰ।
ਸੋ ਇਹਨਾਂ ਦਾ ਕੀ ਹੈ ਕਿ ਜੇ ਨਜਾਇਜ਼ ਵੀ ਇਹਨਾਂ ਨੇ ਕਰਤਾ, ਹੁਣ ਗੱਲ ਹੈਗੀ ਕਿ ਉਹਨੂੰ ਸੋਲਵ ਕੌਣ ਕਰੂਗਾ? ਮਤਲਬ ਕਿ ਸਿਟੀਜ਼ਨ ਬੰਦਾ ਵੀ ਜੇ ਡਿਪੋਰਟ ਹੋ ਜਾਂਦਾ ਵਾ, ਗ੍ਰੀਨ ਕਾਰਡ ਵੀ ਡਿਪੋਰਟ ਹੋ ਜਾਂਦਾ, ਜੇ ਬੰਦੇ ਦਾ ਭਾਵੇਂ ਇਮੀਗ੍ਰੇਸ਼ਨ ਦੇ ਕੇਸ ਚੱਲਦਾ ਉਹ ਵੀ ਡਿਪੋਰਟ ਹੋ ਜਾਂਦਾ, ਅੱਗੇ ਕੀ ਹੈ? ਪਹਿਲਾਂ ਕੀ ਸੀਗਾ ਕਿ ਤੁਸੀਂ ਨਾਰਮਲੀ ਫਾਈਲ ਫੂਲ ਕਰਦੇ ਸੀਗੇ ਆਪਣੇ, ਉਹ ਇੰਸਟਰਕਟ ਕਰਦੇ ਸੀਗੇ ਕਿ ਆਈਸ ਨੂੰ ਕਿ ਇਹਨੂੰ ਵਾਪਸ ਲੈ ਕੇ ਆਓ, ਹਨਾ, ਜੇ ਗਲਤ ਤਰੀਕੇ ਨਾਲ ਡਿਪੋਰਟ ਕੀਤਾ ਬੰਦਾ। ਸੋ ਹੁਣ ਜਿਹੜੀ ਆ ਟਰੰਪ ਐਡਮਿਨਿਸਟ੍ਰੇਸ਼ਨ ਨੇ, ਇਹਨਾਂ ਨੇ ਖੁੱਲ੍ਹ ਦਿੱਤੀ ਸਾਰੀ ਕਿ ਚੱਕੋ ਸਾਰਿਆਂ ਨੂੰ, ਕੋਈ ਚੱਕਰ ਨਹੀਂ, ਦੇਖੀ ਜਾਊਗੀ, ਬਾਕੀ ਬਾਅਦ ਚ ਦੇਖਾਂਗੇ ਕੋਰਟ ਕੂਟ ਕੀ ਕਹਿੰਦੀ ਹੈ।
ਪਰ ਪਰ ਅਜੇ ਇਹਨਾਂ ਦੇ ਕੋਲ ਏਡਾ ਢਾਂਚਾ ਵੀ ਨਹੀਂ ਆ ਵੀ ਸਾਰਿਆਂ ਨੂੰ ਹੀ ਫੜ ਕੇ ਬਾਹਰ ਕੱਢ ਸਕਣ।
ਢਾਂਚਾ ਇਦਾਂ ਹੁੰਦਾ ਰਾਜਕਰਨ ਜੀ ਕਿ ਡਿਪਟਾਈਜ਼ ਕਰ ਦਿੰਦੇ ਆ ਨਾ ਕਿ ਬੰਦਾ ਕਿ ਜੇ ਬੰਦਾ ਖੁਦ ਵਲੰਟੀਅਰ ਕਰੇ। ਉਹਨਾਂ ਨੇ ਪਹਿਲਾਂ ਹੀ ਜਿੱਦਾਂ ਆਂਦੇ ਕਿਹਾ ਸੀਗਾ ਕਿ ਆਪਾਂ ਜਿਹੜੇ ਫਾਇਰ ਫਾਈਟਰ ਹੋ ਗਏ, ਜਿਹੜੇ ਪੁਲਿਸ ਵਾਲੇ ਹੋ ਗਏ, ਠੀਕ ਆ, ਜਿਹੜੇ ਵੀ ਕਰਮਚਾਰੀ ਆ, ਜੇ ਉਹ ਆ ਕੇ ਆਪਾਂ ਨੂੰ ਸ਼ਾਰਟ ਡਿਪਟਾਈਜੇਸ਼ਨਸ ਦੇ ਸਕਦੇ ਆ।
ਹੂੰ ਹੂੰ ਹੂੰ
ਇੱਕ ਇੱਕ ਜਿਹੜਾ ਸੀਗਾ ਅਹ ਜਿੱਦਾਂ ਪ੍ਰਾਈਵੇਟ ਬੰਦੇ ਨਹੀਂ ਹੁੰਦੇ, ਕਈ ਵਾਰੀ ਉਹ ਅਹ, ਲੋਕਾਂ ਨੂੰ ਜਾ ਕੇ ਫੜਦੇ ਹੁੰਦੇ ਆ, ਬਾਉਂਟੀ ਹੰਟਰ ਕਹਿੰਦੇ ਆ ਉਹਨਾਂ ਨੂੰ।
ਹਾਂਜੀ ਹਾਂਜੀ ਹੂੰ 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 ਹੂੰ।
ਬਾਉਂਟੀ ਹੰਟਰ ਦੀ ਇੱਕ ਦੀ ਵੀਡੀਓ ਵਾਇਰਲ ਹੋਈ ਸੀਗੀ, ਸਿਟੀ ਦੇ ਮੂਹਰੇ ਚੱਲ ਜਾਂਦਾ ਤੇ ਬਾਉਂਟੀ ਹੰਟਰ ਕੀ ਬਾਉਂਟੀ ਹੰਟਰ ਕੀ ਹੁੰਦਾ? ਬਾਉਂਟੀ ਹੰਟਰ ਜਿਹਦਾ ਤੁਹਾਡਾ ਐਵਰੇਜ ਜਿਹਾ ਬੰਦਾ ਜਿਹੜਾ ਜਿੱਦਾਂ ਟਰੱਕ ਟੋ ਕਰਨਾ ਨਹੀਂ, ਜਿਹੜੇ ਜਿਹੜੇ ਕਈ ਸ਼ੌਕੀਨ ਬੰਦੇ ਹੁੰਦੇ ਕਿ ਚੱਲ ਫੜ ਕੇ ਲੈ ਕੇ ਆਣਾ, ਸਿਟੀਜ਼ਨ ਅਰੈਸਟ ਕਰਨੀ ਹੈ ਨਾ।
ਹੂੰ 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 ਹੂੰ।
ਸੋ ਬਾਉਂਟੀ ਹੰਟਰ ਇਹ ਮਤਲਬ ਸਿਟੀ ਕੌਂਸਲ ਦੇ ਮੂਹਰੇ ਚੱਲ ਗਿਆ, ਥਿੰਕ ਵਾਸ਼ਿੰਗਟਨ ਸਟੇਟ ਚ ਸੀ ਕਿਤੇ। ਉਹਨਾਂ ਨੂੰ ਕਹਿੰਦਾ ਕਿ ਸਾਨੂੰ ਉੱਤੋਂ ਦੀ ਉਹ ਆ ਗਏ ਆ ਕਿ ਬਾਉਂਟੀ ਹੰਟਰ ਨੂੰ ਹਜ਼ਾਰ ਡਾਲਰ ਦੇਣਾ ਇਮੀਗ੍ਰੈਂਟ ਫੜਨ ਦਾ।
ਹਾਂ, ਬਿਲਕੁਲ ਬਿਲਕੁਲ।
ਜਾ ਕੇ ਆਪਾਂ ਫੜ ਸਕਦੇ ਆ ਜਿਹੜਾ ਸਾਨੂੰ ਲੱਗਿਆ, ਸਾਨੂੰ ਜਿਹੜਾ ਲੱਗਿਆ, ਮਤਲਬ ਕਿ ਆਮ ਸਧਾਰਨ ਜਿਹਾ ਬੰਦਾ ਉਹ ਜਾ ਕੇ ਫੜ ਸਕਦਾ। ਤੇ ਉਹ ਕਹਿ ਰਿਹਾ ਸੀਗਾ ਉਹਨਾਂ ਨੂੰ ਕਿ ਤੁਸੀਂ ਮੈਨੂੰ ਦੋ ਹਜ਼ਾਰ ਡਾਲਰ ਦੇ ਦਿਓ, ਸਿਟੀ ਨੂੰ ਕਿ ਸਾਨੂੰ ਦੋ ਹਜ਼ਾਰ ਡਾਲਰ ਦੇ ਦਿਓ ਤੇ ਆਪਾਂ ਉਹ ਨਾ ਕਰੀਏ ਕੰਮ ਇਦਾਂ ਦੇ।
ਦੋਨੋਂ ਪਾਸੋਂ ਹੀ
ਸਿਟੀ ਨੂੰ ਕਹਿੰਦਾ ਕਿ ਬਜਟ ਕੀ ਕਹਿੰਦਾ ਬਾਉਂਟੀ ਹੰਟਰਾਂ ਨੂੰ ਮੈਨੂੰ ਦੋ ਹਜ਼ਾਰ ਡਾਲਰ ਦੇ ਦਿਓ ਤਾਂ ਕਿ ਉਹ ਕੰਮ ਨਾ ਕਰਨ। ਉਹਨੂੰ ਸਿਟੀ ਵਾਲਿਆਂ ਨੂੰ ਕਹਿੰਦੇ ਕਿ ਤੂੰ ਲੋਕਾਂ ਨੂੰ ਡਰਾਉਣ ਆਇਆ ਇੱਥੇ, ਇਦਾਂ ਦੀ ਚੀਜ਼ ਕਰ ਰਿਹਾ। ਕਹਿੰਦਾ ਆਰਡਰ ਤੇ ਕਹਿੰਦਾ ਆਲਰੇਡੀ ਆ ਚੁੱਕਾ, ਤੁਸੀਂ ਕਹਿੰਦਾ ਮੈਨੂੰ ਸਾਇਲੈਂਸ ਕਰਨਾ ਸਾਇਲੈਂਸ ਕਰ ਦੋ ਕਿ ਇਹ ਡਰਾਉਂਦਾ ਵਾ, ਇਦਾਂ ਕਰਦਾ, ਉਦਾਂ ਕਰਦਾ। ਪਰ ਕਹਿੰਦਾ
ਡਾਲਰਾਂ ਡਾਲਰਾਂ ਦਾ ਮੂੰਹ ਭਰ ਦੋ ਇਹਦਾ।
ਕਹਿੰਦਾ ਕੱਲ ਨੂੰ ਕਰੂੰਗੇ ਕਿ ਜਦੋਂ ਬਾਉਂਟੀ ਹੰਟਰ ਕਹਿੰਦਾ ਚੱਲ ਗਏ। ਹੁਣ ਗੱਲ ਤੁਸੀਂ ਦੇਖੋ ਕਿ ਤੁਸੀਂ ਪੁੱਛਿਆ ਸੀਗਾ ਕਿ ਸਟਾਫਿੰਗ ਕਿੱਥੋਂ ਲੈ ਕੇ ਆਉਗੇ।
ਹਾਂ।
ਉਹ ਕਹਿੰਦਾ ਫੜ ਕੇ ਲੈ ਕੇ ਆ, ਬਾਕੀ ਟਰੰਪ ਕਹਿੰਦਾ ਫੜ ਕੇ ਲੈ ਕੇ ਆ ਬੰਦਾ, ਬਾਕੀ ਜਿਹੜੀ ਪ੍ਰੋਬਲਮ ਆ ਉਹ ਸਾਡੀ ਆ ਕਿੱਦਾਂ।
ਗਵਾਂਟਾਨਾਮੋ ਬੇ ਦੇ ਵਿੱਚ ਤੀਹ ਹਜ਼ਾਰ ਬੈੱਡ ਲਾਤੇ ਆ। ਸਟਾਰ ਕਾਉਂਟੀ ਟੈਕਸਸ ਦੇ ਵਿੱਚ ਨਵਾਂ ਡਿਟੈਂਸ਼ਨ ਸੈਂਟਰ ਬਣਨ ਜਾ ਰਿਹਾ ਆ, ਕਿੰਨੇ ਮਿਲੀਅਨ ਡਾਲਰ ਜਿਹੜੇ ਉੱਥੇ ਖਰਚੇ ਜਾ ਰਹੇ ਆ। ਟਰੰਪ ਹੁਣਾਂ ਨੇ ਆਉਣ ਤੋਂ ਪਹਿਲਾਂ ਕਿਹਾ ਸੀ ਹਰ ਵੱਡੇ ਸ਼ਹਿਰ ਦੇ ਬਾਹਰ ਅਸੀਂ ਡਿਟੈਂਸ਼ਨ ਸੈਂਟਰ ਜਿਹੜੇ ਆ ਉਹ ਬਣਾਉਣੇ ਆ। ਇਹ ਤਾਂ ਅਜੇ ਅਜੇ ਤਾਂ ਮਹੀਨਾ ਕੀ ਹੋਇਆ ਉਹਨਾਂ ਨੂੰ ਸਹੁੰ ਚੁੱਕੀ ਨੂੰ, ਮਹੀਨਾ ਵੀ ਨਹੀਂ ਹੋਇਆ ਅਜੇ, ਤੇ ਇਹ ਇਵੈਂਚੁਅਲੀ ਇਹ ਚੀਜ਼ਾਂ ਜਿਹੜੀਆਂ ਉਹ ਆ ਰਹੀਆਂ ਨੇ।